ਸਤਿ ਸ਼੍ਰੀ ਅਕਾਲ ਜੀ, Voice of India TV ਦੇ ਨਾਲ ਜੁੜੇ ਹੋਏ ਤੇ ਮੈਂ ਹਾਂ Varinder Bhinder. ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਿਸੇ ਖਾਸ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਹੁੰਨੇ ਹਾਂ। ਇਸ ਕੜੀ ਨੂੰ ਲਗਾਤਾਰਤਾ ਦੇ ਵਿੱਚ ਕਰਦੇ ਹੋਏ ਅਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਰੂਬਰੂ ਕਰਾਂਗੇ ਮਨਿੰਦਰ ਸ਼ਿੰਦਾ ਜੀ ਨੂੰ, ਜਿਹੜੇ ਕਿ ਕਿਸੇ ਦੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਤੁਸੀਂ ਸਾਰੇ ਜਾਣਦੇ ਹੋ, ਸੁਰਿੰਦਰ ਸ਼ਿੰਦਾ ਜੀ ਦੇ ਬੇਟੇ ਨੇ। ਉਹਨਾਂ ਨਾਲ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਭਰਪੂਰ ਸਾਰੀਆਂ ਗੱਲਾਂ ਕਰਾਂਗੇ, ਇਹਨਾਂ ਦੀ ਜੀਵਨੀ ਬਾਰੇ, ਇਹਨਾਂ ਦੇ ਗਾਣਿਆਂ ਬਾਰੇ ਜਾਂ ਇਹਨਾਂ ਦੀ ਫੈਮਿਲੀ ਬਾਰੇ ਜਾਂ ਇਹਨਾਂ ਦੇ ਪਿਤਾ ਜੀ ਬਾਰੇ, ਸਾਰੀਆਂ ਗੱਲਾਂ ਅੱਜ ਆਪਾਂ ਇਹਨਾਂ ਨਾਲ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਰੂਬਰੂ ਕਰਾਂਗੇ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਕਿਉਂਕਿ ਹੁਣੇ-ਹੁਣੇ ਵਿਨੀਪੈਗ ਵਿੱਚ ਆਏ ਨੇ, ਇੱਥੇ ਇਹਨਾਂ ਦਾ ਕੱਲ੍ਹ ਪ੍ਰੋਗਰਾਮ ਸੀ। ਸੋ ਅਸੀਂ ਭਾਗਾਂ ਵਾਲੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ। ਸੋ ਸਭ ਤੋਂ ਪਹਿਲਾਂ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ Voice of India TV ਤੇ ਜਿੰਨੇ ਵੀ ਸਰੋਤੇ ਨੇ, ਦਰਸ਼ਕ ਨੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਪ੍ਰਣਾਮ, ਆਦਾਬ।
ਮਨਿੰਦਰ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਡੀ ਸ਼ੁਰੂਆਤ ਤੋਂ ਗੱਲ ਕਰਦੇ ਹਾਂ ਕਿ ਕਦੋਂ ਮੌਕਾ ਮਿਲਿਆ ਕਿ ਤੁਹਾਨੂੰ ਵੀ ਲੱਗਿਆ ਕਿ ਮੈਂ ਆਪਣੇ ਪਿਤਾ ਜੀ ਵਾਂਗ ਇਸ ਫੀਲਡ ਦੇ ਵਿੱਚ ਆਵਾਂ, ਤਾਂ ਕਿ ਤੁਹਾਡੇ ਜਿਹੜੇ ਫਾਦਰ ਸਾਹਿਬ ਆ ਉਹਨਾਂ ਦਾ ਨਾਮ ਆ ਜਿਹੜਾ ਸਾਰੀ ਦੁਨੀਆ ਤੱਕ ਲਗਾਤਾਰਤਾ ਦੇ ਵਿੱਚ ਬਣਿਆ ਰਵੇ। ਸੋ ਕਦੋਂ ਤੋਂ ਇਹ ਫੀਲਡ ਦੇ ਵਿੱਚ ਆਏ, ਕਦੋਂ ਸ਼ੁਰੂਆਤ ਕਦੋਂ ਕੀਤੀ?
ਬਾਈ ਜੀ, ਬਚਪਨ 'ਚ ਜਦੋਂ ਮਾਹੌਲ ਇਹੋ ਜਿਹਾ ਸੀ ਗਾਇਕੀ ਦਾ, ਪੰਜਾਬ ਦੇ ਸਿਰਮੌਰ ਗਾਇਕਾਂ ਵਿੱਚੋਂ ਮੇਰੇ ਫਾਦਰ ਸਾਹਿਬ, ਮੇਰੇ ਵਾਲਿਦ ਸਵਰਗੀ ਸੁਰਿੰਦਰ ਸ਼ਿੰਦਾ ਜੀ, ਦੁਨੀਆ ਉਹਨਾਂ ਨੂੰ ਪੰਜਾਬੀ ਲੋਕ ਗਾਇਕੀ ਦਾ ਥੰਮ੍ਹ ਕਹਿੰਦੇ ਆ।
ਜੀ।
ਉਹ ਬਸ ਉਹ ਮਾਹੌਲ ਘਰ ਦੇ ਵਿੱਚ, ਕਿਉਂਕਿ ਪੈਦਾ ਜਦੋਂ ਹੋਣਾ ਤੇ ਉੱਦਾਂ ਦਾ ਹੀ ਅਸਰ ਹੁੰਦਾ ਗਾਇਕੀ ਦਾ।
ਬਿਲਕੁਲ ਜੀ, ਬਿਲਕੁਲ।
ਨਾਲ ਫਿਰ ਜਿੰਨਾ ਕੁ ਵੀ ਉਹਨਾਂ ਦੇ ਨਾਲ, ਕਿਉਂਕਿ ਜਦੋਂ ਵੀ ਉਹਨਾਂ ਨੇ ਆਪਣਾ ਕੋਈ ਪ੍ਰੋਜੈਕਟ ਤਿਆਰ ਕਰਨਾ, ਉਹੀ ਮਾਹੌਲ ਚੱਲਦਾ ਸੀ, ਉਹ ਗਾਣਾ ਅਸਰ ਕਰ ਗਿਆ।
ਜੀ।
ਜਦੋਂ ਵੀ ਕਿਸੇ 'ਤੇ ਵੀ ਆਪਾਂ ਕੋਈ ਵੀ ਚੀਜ਼ ਕਿਸੇ ਨੂੰ ਕਹਿੰਦੇ ਹੁੰਦੇ ਆ ਵੀ ਗਾਇਕੀ ਜਾਂ ਮਿਊਜ਼ਿਕ ਜਾਂ ਸੰਗੀਤ ਆ, ਜਿਵੇਂ ਗੁਰਬਾਣੀ ਦੇ ਵਿੱਚ ਸੰਗੀਤ ਨਾਲ ਬੰਦਾ ਲਿਵ ਜੁੜਦੀ ਆ ਉਸ ਪਰਮਾਤਮਾ ਨਾਲ, ਇਸ ਤਰ੍ਹਾਂ ਵੀ ਉਹ ਫਾਦਰ ਸਾਹਿਬ ਦਾ ਜਿਹੜਾ ਵੀ ਤੁਹਾਡਾ ਕੁਐਸਚਨ ਹੈ ਵੀ ਉਹ ਕਿਵੇਂ ਜੁੜੇ, ਇਹ ਬਸ ਉਹ ਬਚਪਨ ਤੋਂ ਹੀ ਨਾਲ ਜੁੜ ਗਏ।
ਹਾਂਜੀ। ਹੂੰ ਹੂੰ।
ਕਿਉਂਕਿ ਲੋਕ ਗਾਇਕੀ ਨੂੰ ਉਹਨਾਂ ਨੇ 4 ਜਾਂ 5 ਅਲੱਗ ਵੰਨਗੀਆਂ ਦੇ ਵਿੱਚ ਗਾਇਆ ਸੀਗਾ, ਔਰ ਕਲਰਫੁੱਲ ਉਹਨਾਂ ਨੇ, ਨਹੀਂ ਤਾਂ ਉਸ ਟਾਈਮ ਡਿਊਟ ਗੀਤ ਵੀ ਚੱਲ ਰਹੇ ਸੀ।
ਹੂੰ। ਹੂੰ।
ਸੋ ਉਹ ਚੀਜ਼ਾਂ ਦਾ ਅਸਰ ਹੋਇਆ ਮੇਰੇ 'ਤੇ।
ਹੂੰ।
ਹਾਂਜੀ।
ਕਦੋਂ ਤੋਂ ਇਹ ਸ਼ੁਰੂਆਤ ਕੀਤੀ? ਜਿੱਦਾਂ ਪਹਿਲਾ Song ਆ ਤੁਸੀਂ ਮਾਰਕੀਟ ਦੇ ਵਿੱਚ ਕਿਹੜੇ ਸੰਨ ਦੇ ਵਿੱਚ ਦਿੱਤਾ?
ਮੈਂ ਇਹ ਭਾਜੀ ਮੈਂ ਨਾ ਇੱਕ ਵਾਰੀ 11 ਕੁ ਸਾਲ ਦਾ ਹੋਊਗਾ, ਮੈਂ ਕਿਤੇ ਫਾਦਰ ਸਾਹਿਬ ਦੀ ਰਿਕਾਰਡਿੰਗ 'ਤੇ ਚੰਡੀਗੜ੍ਹ ਗਿਆ ਸੀਗਾ ਜੀ।
ਹੂੰ
ਉਦੋਂ ਇਸ ਟਾਈਮ ਮੁੰਡਾ ਅੱਜ ਕੱਲ੍ਹ ਬੜਾ ਹਿੱਟ ਹੈ, ਹਿੰਦੀ ਫਿਲਮਾਂ 'ਚ ਮਿਊਜ਼ਿਕ ਕਰ ਰਿਹਾ, ਬੀ ਪਰਾਕ।
ਹੂੰ ਹੂੰ।
ਉਹਨਾਂ ਦੇ ਡੈਡੀ ਜੀ ਸਵਰਗੀ ਸਾਡੇ ਅੰਕਲ ਜੀ, ਚਾਚਾ ਜੀ ਵਰਿੰਦਰ ਬਚਨ ਜੀ ਸੀਗੇ ਜੀ।
ਹਾਂਜੀ ਹਾਂਜੀ।
ਉਹਨਾਂ ਦੀ ਕੋਈ ਪ੍ਰੋਜੈਕਟ ਚੱਲ ਰਿਹਾ ਸੀਗਾ ਅਤੇ ਉਹ ਪ੍ਰੋਜੈਕਟ ਦੇ ਵਿੱਚ ਮੈਨੂੰ ਉੱਥੇ ਗਾਣ ਦਾ ਉਹਨਾਂ ਨੇ ਸਟੂਡੀਓ 'ਚ ਕਹਿੰਦੇ ਵੀ ਚੱਲ ਗਾ ਕੇ ਦੇਖ। ਉਦੋਂ ਫਾਦਰ ਸਾਹਿਬ ਦਾ ਗੀਤ ਆਇਆ ਸੀਗਾ, ਕੈਸਟ ਆਈ ਸੀ, Yankee love you love you ਕਰਦੇ।
ਹੂੰ।
ਉਹ ਮਤਲਬ ਮੈਂ ਤਾਂ ਹਜੇ ਉਨਾ ਕੁ ਮੱਤ ਹੁੰਦੀ 11 ਕੁ ਸਾਲ ਦੇ ਬੱਚੇ ਦੀ ਕਿੰਨੀ ਕੁ ਹੁੰਦੀ ਹੈ, ਉਹ ਮੈਨੂੰ ਯਾਦ ਹੋ ਗਿਆ ਗਾਣਾ।
ਬਿਲਕੁਲ ਜੀ।
ਉਹ ਮੈਨੂੰ ਮਾਈਕ 'ਤੇ ਖੜ੍ਹਾ ਤਾ ਜੀ ਉੱਥੇ, ਮੈਨੂੰ ਕਹਿੰਦਾ ਚੱਲ ਸੁਣਾ।
ਹੂੰ
ਉਹ ਮੈਂ ਗਾਉਂਦੇ ਗਾਉਂਦੇ ਨੇ ਇੱਕ ਜਗ੍ਹਾ ਮੈਂ ਵਿੱਚ ਮੇਰੀ ਆਵਾਜ਼ ਵੀ ਹੋ ਗਈ। ਉਹ ਮਤਲਬ ਸ਼ੁਰੂਆਤ ਉੱਥੋਂ ਇੱਦਾਂ ਨਾਲ ਚੱਲਦੀ ਗਈ ਜੀ ਅੱਗੇ ਦੀ ਅੱਗੇ।
ਹੂੰ ਹੂੰ। ਜਿਵੇਂ ਘਰ ਦਾ ਮਾਹੌਲ, ਜਿਵੇਂ ਆਪਾਂ ਘਰਾਣਿਆਂ ਦੀ ਗੱਲ ਕਰ ਲਈਏ, ਜਿੱਦਾਂ ਹੰਸਰਾਜ ਹੰਸ ਦਾ ਘਰਾਣਾ ਹਨਾ ਹੋ ਗਿਆ, ਤੁਹਾਡਾ ਅਲੱਗ ਤੋਂ ਹੋ ਗਿਆ, ਕੁਲਦੀਪ ਮਾਣਕ ਸਾਹਿਬ, ਭਾਵੇਂ ਕਿ ਤੁਸੀਂ ਉਸ ਸਮੇਂ ਦੇ ਵਿੱਚ ਸਾਰੇ ਇਕੱਠੇ ਹੀ ਸੀ ਹਨਾ, ਕੁਲਦੀਪ ਮਾਣਕ ਸਾਹਿਬ ਨਾਲ ਤੁਹਾਡੇ ਰਿਲੇਸ਼ਨ ਬੜੇ ਸੀਗੇ, ਜਿਵੇਂ ਹੋਰ ਵੀ ਦੇਖ ਲਓ ਗੁਰਦਾ।
ਹਾਂਜੀ ਜੀ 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 ਹਾਂਜੀ, ਇਕੱਠੇ ਹੀ। ਹਾਂਜੀ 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 ਬਿਲਕੁਲ ਜੀ। ਮੇਰੇ ਮੰਮੀ ਜੀ ਰੱਖੜੀ ਬੰਨ੍ਹਦੇ ਆ ਜੀ ਸੀਗੇ ਉਹਨਾਂ ਨੂੰ ਸਾਡੇ।
ਹਾਂਜੀ ਜੀ ਜੀ।
ਹਾਂਜੀ,
ਕੀ ਤੁਹਾਡੇ ਘਰ ਦੇ ਵਿੱਚ ਉਦੋਂ ਸਾਰਿਆਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਹੁੰਦਾ ਸੀਗਾ ਜਦੋਂ ਆਪਣੇ ਤੁਹਾਡੇ ਫਾਦਰ ਸਾਹਿਬ ਜੀ ਆਉਂਦੇ ਹੁੰਦੇ ਸੀ?
ਬਹੁਤ ਜ਼ਿਆਦਾ ਭਾਜੀ। ਉਸ ਟਾਈਮ ਤਾਂ ਪੰਜਾਬ ਦੇ ਜਿਹੜੇ ਮੈਂ ਪਹਿਲਾਂ ਹੀ ਦੱਸਿਆ ਵੀ ਸਿਰਮੌਰ ਗਾਇਕਾਂ 'ਚੋਂ ਇਹੀ ਸੀਗੇ ਜੀ ਉਦੋਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੁਹੰਮਦ ਸਦੀਕ ਸਾਹਿਬ ਹੋ ਗਏ।
ਹਾਂਜੀ ਹਾਂਜੀ, ਉਹ ਤਾਂ ਸਾਡੇ ਤਾਇਆ ਜੀ ਹੈ, ਸਾਨੂੰ ਗਾਇਕੀ 'ਚ ਕਿਉਂਕਿ ਵੱਡੇ ਸੀ ਫਾਦਰ ਸਾਹਿਬ ਤੋਂ, ਅਤੇ ਫਾਦਰ ਸਾਹਿਬ ਤੋਂ ਉਹਨਾਂ ਤੋਂ ਹੀ ਮੁਤਾਸਰ ਹੋ ਕੇ ਐਕਚੁਅਲੀ ਮੀਡੀਆ ਨਾਲ ਪਤਾ ਨਹੀਂ ਉਹਨਾਂ ਨੇ ਕਿਤੇ ਇੱਕ ਜਗ੍ਹਾ ਫਾਦਰ ਸਾਹਿਬ ਨੂੰ ਕੋਈ ਟੀਚਰ ਕਰਤੀ ਸੀ ਵੀ ਯਾਰ ਤੁਸੀਂ ਪਤਾ ਨਹੀਂ ਕਿੱਦਾਂ ਕੋਈ ਗੱਲ ਕਹਿ ਤੀ ਸੀ ਵੀ ਯਾਰ ਤੁਸੀਂ ਤਾਂ ਮਿਸਤਰੀ ਭਾਈਚਾਰੇ ਕਿਉਂ ਆਪਣਾ ਕੋਈ ਹੋਰ ਕੰਮ ਕਾਰ ਕਰੋ।
ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ। ਬਿਲਕੁਲ। ਹੂੰ। ਹਾਂਜੀ ਹਾਂਜੀ।
ਉਹ ਫਾਦਰ ਸਾਹਿਬ ਦੇ ਦਿਲ ਨੂੰ ਗੱਲ ਲੱਗ ਗਈ।
ਹੂੰ ਹੂੰ
ਉਹ ਰਿਸ਼ਤਾ ਉੱਥੋਂ ਫਿਰ ਫਾਦਰ ਸਾਹਿਬ ਨੇ ਆਪਣੇ ਆਪ ਨੂੰ ਸੰਭਾਲਿਆ, ਕਹਿੰਦੇ ਯਾਰ ਅਸੀਂ ਹੁਣ ਤੁਹਾਨੂੰ ਗਾ ਕੇ ਦਿਖਾਵਾਂਗੇ।
ਹੂੰ ਹੂੰ ਹੂੰ
ਉਹ ਫੋਕ ਦੇ ਵਿੱਚ ਫਿਰ ਉਹਨਾਂ ਨੇ ਨਾਮ ਆਪਣਾ ਅਲੱਗ ਬਣਾਇਆ।
ਹੂੰ ਹੂੰ
ਫਿਰ ਉਹ ਉਸ ਤੋਂ ਬਾਅਦ ਪਿਆਰ ਬਣ ਗਿਆ ਸੀ ਸਾਰੇ।
ਹੂੰ ਹੂੰ ਹੂੰ।
ਲੁਧਿਆਣਾ ਹੀ ਗੜ੍ਹ ਹੁੰਦਾ ਸੀ ਲੁਧਿਆਣਾ।
ਬਿਲਕੁਲ ਬਿਲਕੁਲ।
ਹੁਣ ਪਿੱਛੇ ਜਿਹੇ ਦਲਜੀਤ ਦਾ ਸ਼ੋਅ ਹੋਇਆ, ਉੱਥੇ ਵੀ ਜ਼ਿਕਰ ਹੋਇਆ ਸਾਡੇ ਲੁਧਿਆਣੇ ਸ਼ਹਿਰ ਦਾ ਅਤੇ ਕਈ ਚੀਜ਼ਾਂ ਦਾ ਨਾਲ ਜੁੜਾ, ਕਿਉਂਕਿ ਜੁੜਦਾ ਕੁਝ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਹੁਣ ਜਿਵੇਂ ਮੈਂ ਵਿਨੀਪੈਗ ਪਹੁੰਚਿਆ, ਸਾਡੇ ਮੰਦਰ ਖੋਸਾ ਸਾਹਿਬ ਸਾਡੇ, ਹੁਣ ਉਹਨਾਂ ਨੇ ਇੰਨਾ ਵਧੀਆ ਲੋਹੜੀ ਦਾ ਪ੍ਰੋਗਰਾਮ ਰੱਖਿਆ, ਜੇ ਉਹਨਾਂ ਨੂੰ ਵੀ ਫਾਦਰ ਸਾਹਿਬ ਨਾਲ ਪਿਆਰ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹੂੰ ਹੂੰ। ਬਿਲਕੁਲ।
ਅਤੇ ਫਿਰ ਮੇਰੇ ਵੱਡੇ ਭਰਾ ਗੁਰਦਾਸ ਖਹਿੜਾ ਜੀ, ਇਹਨਾਂ ਨੇ ਸੰਗਤ ਕੀਤੀ ਮੇਰੇ ਫਾਦਰ ਸਾਹਿਬ ਨਾਲ।
ਹੂੰ ਹੂੰ। ਬਿਲਕੁਲ ਜੀ। ਹਾਂਜੀ ਹਾਂਜੀ।
ਇਹਨਾਂ ਨੇ ਦੋ ਥੰਮ ਗਾਇਕਾਂ ਦੇ ਨਾਲ ਸੰਗਤ ਕੀਤੀ ਆ, ਕੁਲਦੀਪ ਮਾਣਕ ਸਾਹਿਬ ਸਵਰਗੀ ਸਾਡੇ ਮਾਮਾ ਜੀ।
ਹੂੰ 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 ਹੂੰ। ਹਾਂਜੀ।
ਉਹ ਮਤਲਬ ਚੇਟਕ ਤਾਂ ਫਿਰ ਸਾਰੇ ਲੱਗਦੀ ਹੈ ਜੀ।
ਲੱਗਦੀ ਹੋਈ ਹੈ ਜੀ। ਹਾਂਜੀ ਹਾਂਜੀ।
ਹਾਂਜੀ
ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਵੇਂ ਇਹ ਵੱਡੇ ਘਰਾਣੇ ਆ ਤੇ ਜਦੋਂ ਆਵਾਜ਼ ਵੀ ਬੱਚੇ ਨੂੰ ਮਾਰਦੇ ਤੇ ਉਧਰੋਂ ਆਵਾਜ਼ ਵੀ ਜਿਹੜੀ ਵਾਪਸੀ ਆਉਂਦੀ ਆ ਉਹ ਸੁਰ 'ਚ ਹੀ ਆਉਂਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਘਰਾਣਿਆਂ ਦੀ, ਹਨਾ, ਕਿ ਉਦੋਂ ਤੁਹਾਡੇ ਫਾਦਰ ਸਾਹਿਬ ਜਦੋਂ ਬਿਮਾਰ ਹੋ ਗਏ ਸੀ ਬਹੁਤ ਜ਼ਿਆਦਾ, ਹਨਾ, ਆਖਰੀ ਸਮੇਂ ਤੇ ਸੀਗੇ, ਤੁਹਾਨੂੰ ਲੱਗਿਆ ਕਿ ਉਸ ਟਾਈਮ ਜਿਹੜੇ ਸੰਗਤ ਬਹੁਤ ਕਰਦੇ ਹੁੰਦੇ ਸੀ, ਰੋਜ਼ ਤੁਹਾਡੇ ਘਰੇ ਆਉਣਾ ਜਾਣਾ ਸੀਗਾ, ਉਸ ਟਾਈਮ ਵੀ ਤੁਹਾਡੀ ਮਦਦ ਦੇ ਲਈ ਜਾਂ ਉਹਨਾਂ ਦਾ ਸਹਾਰਾ ਬਣਨ ਦੇ ਲਈ ਉਹ ਬੰਦੇ ਆ ਕੇ ਖੜੇ, ਜਾਂ ਕੋਈ ਤੁਹਾਨੂੰ ਕੋਈ ਉਹਨਾਂ ਤੇ ਕੋਈ ਰੰਜਿਸ਼ ਹੈ ਵੀ ਨਹੀਂ ਆਖਰੀ ਸਮਾਂ ਉਹਨਾਂ ਦੇ ਨਾਲ ਨਹੀਂ ਬਿਤਾਇਆ ਕਿਸੇ ਨੇ?
ਹਾਂਜੀ ਜੀ ਜੀ ਹਾਂਜੀ ਜੀ ਜੀ ਬਸ ਹਾਂਜੀ। ਨਹੀਂ ਨਹੀਂ, ਉਹ ਭਾਜੀ ਬਿਮਾਰ ਤਾਂ ਹੁਣ ਕਦੀ ਸੋਚਿਆ ਵੀ ਨਹੀਂ ਸੀ ਪੰਜਾਬ ਦੇ ਵਿੱਚ ਜਿੰਨੇ ਵੱਡੇ ਗਾਇਕ ਹੈ, ਔਰ ਪਿੱਛੇ ਕੁਝ ਸਮੇਂ ਤੋਂ, ਚਲੋ ਮੈਂ ਕਿਉਂਕਿ ਕਈ ਗੱਲਾਂ ਆਪਾਂ ਕੈਮਰੇ 'ਤੇ ਨਹੀਂ ਦੱਸ ਸਕਦੇ ਹੈ ਨਾ, ਚਲੋ ਫਿਰ ਵੀ ਉਹ ਪਿਛਲੇ ਕੁਝ 4-5 ਸਾਲ ਤੋਂ ਸਾਡੇ ਚਾਚਾ ਜੀ ਜਨਾਬ ਹੰਸਰਾਜ ਹੰਸ ਜੀ ਸਾਡੇ, ਉਹ ਵੀ ਉਸਤਾਦਾਂ ਵਰਗੇ ਨੇ, ਉਹਨਾਂ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਰਹਿੰਦੀ ਸੀ।
ਹਾਂਜੀ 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 ਬਿਲਕੁਲ। ਹੂੰ। ਹਾਂਜੀ ਜੀ। ਹੂੰ
ਫਿਰ ਹਾਂ ਗੁਰਦਾਸ ਮਾਨ ਜੀ, ਉਹਨਾਂ ਨਾਲ ਵੀ ਨੇੜਤਾ ਸੀਗੀ ਅਤੇ ਹੈਲਥ ਰਿਲੇਟਡ ਗੱਲਾਂ ਬਹੁਤ ਕਰਦੇ ਰਹਿੰਦੇ ਸੀ।
ਹੂੰ। ਜੀ।
ਕਮਰੇ 'ਚ ਬੈਠੇ ਰਹਿਣਾ, ਰੂਮ 'ਚ, ਉੱਥੇ ਦਰਬਾਰ ਦਾਤਾ ਲਾਡੀ ਸ਼ਾਹ ਜੀ ਸਰਕਾਰ ਦੇ, ਅਤੇ ਕਿਉਂਕਿ ਜਮਾਂ ਵੀ ਇਸ ਗੱਲ ਦਾ ਤਾਂ ਹੈ ਹੀ ਨਹੀਂ ਸੀ ਨਾ ਵੀ ਕਿਉਂਕਿ ਇੱਕੋ ਹੀ ਇੱਕ ਜਾਂ ਦੋ ਕਲਾਕਾਰ ਹੀ ਨੇ ਹੁਣ ਪੰਜਾਬ 'ਚ ਪੁਰਾਣੇ, ਜਿਹੜੇ ਵੀ ਜਿਨ੍ਹਾਂ ਨੂੰ ਦੇਖ ਕੇ ਬੰਦਾ ਕਹਿੰਦਾ ਸੀ ਵੀ ਯਾਰ ਇਹ ਕਦੀ ਬੰਦੇ ਕੈਸੀ ਇਹਨਾਂ ਦੀ ਸਿਹਤ ਹੈ ਔਰ ਕੈਸਾ 2-2 3-3 ਘੰਟੇ ਗਾ ਰਹੇ ਆ, ਨਹੀਂ ਤਾਂ 60 ਸਾਲ ਤੋਂ ਬਾਅਦ ਬੰਦੇ ਦੀ ਤਾਂ ਬੱਸ ਹੋ ਜਾਂਦੀ ਹੈ।
ਹਾਂਜੀ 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 ਬਿਲਕੁਲ। ਹੂੰ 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 ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਤਾਂ ਦਿਮਾਗ 'ਚ ਸੀਗਾ ਹੀ ਨਹੀਂ ਵੀ ਬਿਮਾਰ ਹੋ ਜਾਣਗੇ। ਉਹ ਅੱਜ ਵੀ ਉਹਨਾਂ ਦਾ ਅਟੈਚੀ ਤਿਆਰ ਪਿਆ ਸੀ, ਇੰਗਲੈਂਡ ਜਾਣਾ ਸੀ ਉਹਨਾਂ ਨੇ ਪ੍ਰੋਗਰਾਮ 'ਤੇ, ਪਰ ਉਹ ਰਾਤ 22 ਜੂਨ ਦੀ ਐਸੀ ਰਾਤ ਆਈ ਵੀ ਉਹਨਾਂ ਨੂੰ ਹੋਸਪਿਟਲ ਲੈ ਗਈ।
ਹੂੰ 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 ਹੂੰ। ਜੀ ਜੀ।
ਵੀ ਉਹ ਸਾਡੇ ਲਈ ਸੱਟ ਵੱਜਦੀ ਆ, ਉਹ ਗੱਲ ਯਾਦ ਨਹੀਂ ਕਰਨੀ ਚਾਹੀਦੀ।
ਹੂੰ
ਮੈਂ ਤਾਂ ਅਸੀਂ ਹਜੇ ਵੀ ਉਹ ਜਗ੍ਹਾ ਜਿਹੜਾ ਸਦਮਾ ਉਹਦੇ ਚੋਂ ਬਾਹਰ ਨਹੀਂ ਆ ਸਕੇ।
ਹੂੰ
ਉਹ ਤਾਂ ਹੁਣ ਆਹ ਲੋਹੜੀ ਮੇਲਾ ਰੱਖਿਆ, ਚਲੋ ਬਾਈ ਜੀ ਨੇ, ਗੁਰਦਾਸ ਖਹਿਰਾ ਬਾਈ ਜੀ ਨੇ ਮੈਨੂੰ ਕਿਹਾ ਵੀ ਨਿਕਲੋ ਬਾਹਰ ਇਸ ਚੀਜ਼ ਤੋਂ, ਵੀ ਆਪਾਂ ਹੁਣ ਜਗ੍ਹਾ ਸੰਭਾਲੀਏ, ਜਗ੍ਹਾ ਖਾਲੀ ਹੋ ਗਈ ਫਾਦਰ ਸਾਹਿਬ ਦੀ।
ਹੂੰ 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 ਹੂੰ। ਤੇ ਉਸ ਟਾਈਮ ਮੇਰਾ ਕੁਐਸਚਨ ਇਹ ਸੀ ਕਿ ਉਸ ਟਾਈਮ ਉਹ ਬੰਦੇ ਜਿਹੜੇ ਜਿਨ੍ਹਾਂ ਨੇ ਸੰਗਤ ਬਹੁਤ ਵੱਡੀ ਕੀਤੀ ਹੈ, ਹਨਾ, ਉਹਨਾਂ ਦੀ ਵੀ ਉਹ ਮਤਲਬ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਭਾਜੀ ਹਾਂ ਸੌਰੀ, ਮੈਂ ਤੁਹਾਡਾ ਕੁਐਸਚਨ ਸਕਿਪ ਕਰ। ਉਹ ਭਾਜੀ ਉਹ ਸਾਰੇ ਨਾਮਾਂ ਵਾਲੇ ਸੀਗੇ ਜੀ, ਉਹ ਕੋਈ ਛਿੰਦਾ ਸਾਹਿਬ ਨਾਲ ਨੇ, ਉਹਨਾਂ ਦੀਆਂ ਉਨੀ ਕੁ ਦੇਰ ਮੀਡੀਆ 'ਚ ਫੋਟੋਆਂ ਖਿਚਾ ਰਹੇ ਆ, ਆਪਣਾ ਕੰਮ ਕਰਵਾ ਰਹੇ ਆ।
ਹੂੰ। ਵੀ ਉਹਨਾਂ ਵਿਚਾਰੇ ਹੀ ਆ ਫੋਟੋਆਂ ਖਿਚਾਉਣ ਵਾਲੇ। ਹਾਂਜੀ ਮੇਰਾ ਹੂੰ ਹੂੰ
ਉਹਨਾਂ ਵਿੱਚ ਕੋਈ ਬਹੁਤ ਘੱਟ ਬੰਦੇ ਸੀ, ਇੱਕ ਦੋ ਸ਼ਾਗਿਰਦ ਵੀ ਨੇ, ਖਹਿਰਾ ਸਾਹਿਬ ਨੂੰ ਪਤਾ ਵੀ ਨਾ ਤਾਂ ਉਹਨਾਂ ਦਾ ਕੀ ਲੈਣਾ।
ਹੂੰ ਹੂੰ ਹੂੰ।
ਉਹ ਬੰਦੇ ਕਹਿੰਦੇ ਹੁੰਦੇ ਸੀ ਜੀ ਬੜਾ ਨੇੜੇ ਆ ਜੀ ਉਹਨਾਂ ਦੇ, ਪਰ ਉਹ ਆਪ ਹੀ ਇੰਨੇ ਹਿੰਮਤ ਵਾਲੇ ਸੀਗੇ।
ਹਾਂਜੀ ਹਾਂਜੀ। ਹੂੰ
ਦੇਖੋ ਆਪ ਗੱਡੀ ਚਲਾ ਕੇ, ਡਰਾਈਵਰ ਚਲੇ ਜਾਂਦਾ ਸੀ 8-9 ਵਜੇ, ਆਪ ਹੀ ਚਲੇ ਗਏ।
ਹੂੰ
ਪਰ ਉਹਨਾਂ ਨੂੰ ਇਹ ਸੀਗਾ ਵੀ ਕੋਈ ਐਡੀ ਪ੍ਰੋਬਲਮ ਨਹੀਂ ਸੀ, ਅਤੇ ਜੇ ਕਿਤੇ ਲੋੜ ਪੈ ਵੀ ਗਈ, ਹੁਣ ਉਹਨਾਂ ਨੂੰ ਤਾਂ ਪ੍ਰੋਟੋਕੋਲ ਵੀ ਸੀਗਾ ਪੰਜਾਬ ਸਰਕਾਰ ਵੱਲੋਂ ਵੀ ਕੋਈ ਗੱਲ ਹੈਗੀ ਆ, ਕਿਉਂਕਿ ਸਾਡੇ ਆਪਦੇ ਹੁਣ ਤਾਂ ਭਗਵੰਤ ਮਾਨ ਜੀ ਕਲਾਕਾਰ ਪ੍ਰਾਈਮ CM ਨੇ, ਅਤੇ ਫਿਰ ਉਹ ਕੋਈ ਪ੍ਰੋਬਲਮ ਨਹੀਂ ਸੀ।
ਹੂੰ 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 ਹੂੰ
ਪਰ ਬਾਕੀ ਦੇ ਬੰਦੇ ਬਾਅਦ 'ਚ ਆ ਕੇ ਪਿੱਛੇ ਹਟਣ ਲੱਗ ਗਏ, ਫਿਰ ਉਹ ਸਾਡੀ ਲਿਸਟ 'ਚੋਂ ਕੱਟੇ ਵੀ ਜਾ ਰਹੇ ਆ ਹੁਣ।
ਹੂੰ। ਹਾਂਜੀ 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 ਹਾਂਜੀ।
ਪਰ ਇੱਦਾਂ ਨਹੀਂ, ਜਿਹੜੇ ਖੜ੍ਹੇ ਆ ਨਾਲ ਉਹ ਖੜ੍ਹੇ ਆ ਭਾਜੀ।
ਕਿਤੇ ਨਾ ਕਿਤੇ ਮਨ ਨੂੰ ਲੱਗਿਆ ਕਿ ਇੰਨੀ ਉਹਨਾਂ ਦੀ ਤਪੱਸਿਆ, ਇੰਨਾ ਉਹਨਾਂ ਨੇ ਇੱਕ ਵਾਰੀ ਦੁਨੀਆ ਮੁੱਠੀ ਦੇ ਵਿੱਚ ਕਰ ਲਈ ਸੀ, ਕਿਉਂਕਿ ਆਪਾਂ ਦੇਖਿਆ ਕਿ ਜਦੋਂ ਉਹਨਾਂ ਦੇ ਅਖਾੜੇ ਹੁੰਦੇ ਸੀ ਤਾਂ ਪਿੰਡਾਂ ਦੇ ਵਿੱਚੋਂ ਟਰੱਕ ਟਰਾਲੀਆਂ ਭਰ ਭਰ ਕੇ ਜਾਂਦੇ ਹੁੰਦੇ ਸੀ ਵੀ ਇੱਥੇ ਸ਼ਿੰਦਾ ਜੀ ਦਾ ਅਖਾੜਾ ਲੱਗਣਾ, ਇੱਥੇ ਮੁਹੰਮਦ ਸਦੀਕ ਦਾ ਅਖਾੜਾ ਲੱਗਣਾ ਜਾਂ ਇੱਥੇ ਦੀਦਾਰ ਸੰਧੂ ਜੀ ਨੇ ਆਉਣਾ।
ਹਾਂਜੀ ਹਾਂਜੀ। ਜੀ ਜੀ ਜੀ।
ਉਸ ਟਾਈਮ ਪਿੰਡਾਂ ਦੇ ਪਿੰਡ ਖਾਲੀ ਹੋ ਜਾਂਦੇ ਸੀ। ਤੇ ਕਈ ਵਾਰੀ ਮਨ 'ਚ ਆਉਂਦਾ ਹੀ ਆ ਵੀ ਇੰਨੀ ਤਪੱਸਿਆ ਤੇ ਆਖਰੀ ਟਾਈਮ ਉਹ ਬੰਦੇ ਜਿਹੜੇ ਸਾਰੀ ਦਿਹਾੜੀ ਘਰੇ ਆ ਕੇ ਪੈਰ ਮਿੱਧਦੇ ਰਹੇ ਆ, ਹਨਾ, ਦਾਰੂ ਪਿਆਲੇ ਪੀਂਦੇ ਰਹੇ ਆ, ਹਨਾ, ਤੇ ਆਖਰੀ ਸਮੇਂ ਉਹਨਾਂ ਨੇ ਬਾਤ ਨਹੀਂ ਪੁੱਛੀ, ਕਿਤੇ ਨਾ ਕਿਤੇ ਮਨ 'ਚ ਰੰਜਿਸ਼।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ। ਨਹੀਂ ਭਾਜੀ, ਉਹ ਬਾਤ ਹੁਣ ਕੀ ਤੁਹਾਨੂੰ ਦੱਸੀਏ, YouTube 'ਤੇ ਸਭ ਕੁਝ ਪਿਆ।
ਹੂੰ ਹੂੰ
ਜਦੋਂ ਬਿਮਾਰ ਹੋਏ ਆ, ਉਹ ਸਾਡੇ ਘਰ ਸਾਹਮਣੇ ਵੀ ਸਾਡਾ ਘਰ, ਸਭ ਬਾਹਰ ਬੈਠੇ ਰਹਿੰਦੇ ਸੀ ਆ ਕੇ।
ਹੂੰ
ਬਸ ਉਹਨਾਂ ਨੂੰ ਇਹੀ ਹੁੰਦਾ ਸੀਗਾ ਵੀ ਉਸਤਾਦ ਜੀ ਚਲੇ ਗਏ, ਹੁਣ ਸਾਡੀ ਰੋਟੀ ਬੰਦ ਹੋ ਜਾਣੀ ਆ।
ਹੂੰ ਹੂੰ
ਉਹ ਉਸਤਾਦ ਜੀ ਦੇ, ਮੇਰੇ ਫਾਦਰ ਸਾਹਿਬ ਦੇ, ਉਹਨਾਂ ਦੇ ਕਰਮਾਂ ਦੇ ਸਦਕੇ ਵੀ 14-15 ਪਰਿਵਾਰ ਪਲ ਰਹੇ ਸੀਗੇ ਮਿਊਜ਼ੀਸ਼ੀਅਨਸ।
ਹੂੰ ਬਿਲਕੁਲ। ਹੂੰ
ਫਿਰ ਮੈਂ ਜਦੋਂ ਹੁਣ ਉਹਨਾਂ ਦਾ ਫੋਨ ਹੁਣ ਵੀ ਫੋਨ ਕੋਲ ਆ ਉਹਨਾਂ ਦਾ, ਮੇਰੇ ਕੋਲ ਫੋਨ ਆ ਜਾਂਦਾ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਕੋਈ ਪਰਿਵਾਰ ਉਹਨਾਂ ਦੇ ਸਿਰ 'ਤੇ ਰੋਟੀ ਖਾ ਰਹੇ ਸੀ।
ਹੂੰ
ਮੈਂ ਕਿਹਾ ਜੀ ਉਹ ਚਲੇ ਗਏ, ਲੇਕਿਨ ਇਹ ਨਹੀਂ ਵੀ ਮੈਂ ਉਹਨਾਂ ਦਾ ਜੋ ਬਣਦਾ ਸਰਦਾ ਮੈਂ ਕਰਦਾ ਸੀ। ਮੈਂ ਅੱਜ ਵੀ ਹੈਲਪ ਕਰ ਰਿਹਾ ਪਰਿਵਾਰਾਂ ਦੀ, ਕਿਸੇ ਨੂੰ ਲੋੜ ਹੁੰਦੀ ਆ।
ਹੂੰ ਹੂੰ
ਪਰ ਉਹ ਗੱਲ ਇਹ ਆ ਵੀ ਹੁਣ ਆਪਾਂ ਉਹਨਾਂ ਨੂੰ ਜੇ ਕਵਾਂਗੇ ਜਾਂ ਲੋਕ ਮੀਡੀਆ ਚੀਜ਼ਾਂ ਲੈ ਕੇ ਆਵਾਂਗੇ, ਉਹ 'ਚ ਸਾਡਾ ਘਟਾਅ ਭਾਜੀ।
ਹੂੰ
ਉਹ ਬਸ ਨਾਮ ਵਾਲੇ ਸੀਗੇ, ਬਾਕੀ ਤਾਂ ਇਹ ਨਹੀਂ ਵੀ ਤੁਹਾਨੂੰ ਪਤਾ ਦੁਨੀਆ ਮਤਲਬ ਦੀ, ਬਸ ਇਹ ਚੀਜ਼ ਹੋ ਜਾਂਦੀ ਹੈ ਜੀ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਜਿਵੇਂ ਤੁਹਾਡੇ ਕੋਲ ਇੱਕ ਨਾਮ ਸੀਗਾ ਬਹੁਤ ਵੱਡਾ, ਹਨਾ, ਆਪਣੇ ਤੁਹਾਡੇ ਫਾਦਰ ਸਾਹਿਬ ਦਾ।
ਹਾਂਜੀ। ਜੀ ਜੀ।
ਆਪਾਂ ਆਮ ਕਹਾਵਤ ਸੁਣਦੇ ਹਾਂ ਕਿ ਬੋਹੜ ਥੱਲੇ ਬੋਹੜ ਲੱਗਣਾ ਬਹੁਤ ਮੁਸ਼ਕਲ ਹੋ ਜਾਂਦਾ, ਹਨਾ।
ਜੀ ਜੀ ਜੀ।
ਜਿਵੇਂ ਆਪਾਂ ਦੇਖਦੇ ਹਾਂ ਕਿ ਹੰਸਰਾਜ ਹੰਸ ਜੀ ਦੇ ਬੇਟੇ ਨਹੀਂ ਆਏ ਇਸ ਲਾਈਨ ਦੇ ਵਿੱਚ, ਗੁਰਦਾਸ ਮਾਨ ਜੀ ਦਾ ਬੇਟਾ ਨਹੀਂ ਕੁਛ ਕਰ ਸਕੇ, ਹਨਾ, ਜਾਂ ਜਿਹਨੇ ਜਿਹੜੇ ਵੀ ਮਰਜ਼ੀ ਦੇਖ ਲਓ ਤੁਸੀਂ, ਕੁਲਦੀਪ ਮਾਣਕ ਦੇ ਬੇਟਾ, ਚਲੋ ਬਿਮਾਰੀ ਕਾਰਨ ਉਹ ਅਲੱਗ ਹੈਗਾ, ਹਨਾ।
ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ। ਜੀ।
ਤੁਹਾਨੂੰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿੱਦਾਂ ਕਿ ਮੇਰੇ ਫਾਦਰ ਸਾਹਿਬ ਦਾ ਨਾਂ ਸੀ ਉਸ ਲੈਵਲ ਤੱਕ ਅਸੀਂ ਨਹੀਂ ਪਹੁੰਚ ਸਕੇ?
ਭਾਜੀ ਅਸੀਂ ਕਿੱਥੋਂ ਪਹੁੰਚ ਜਾਂਗੇ?
ਕੋਸ਼ਿਸ਼ ਵੀ ਨਹੀਂ ਕੀਤੀ।
ਉਹ ਮਹਾਰਾਜ ਇਹ ਕੋਈ ਫਨਕਾਰ, ਐਕਟਰ ਜਾਂ ਕੋਈ ਖਿਡਾਰੀ ਭਾਜੀ ਸਦੀਆਂ ਬਾਅਦ ਪੈਦਾ ਹੁੰਦੇ ਆ।
ਹੂੰ ਹੂੰ
ਬਾਕੀ ਜੇ ਹੁਣ ਮੈਂ ਕਹਾਂ ਵੀ ਮੈਂ ਆਪਣੇ ਫਾਦਰ ਵਾਂਗੂ ਹੀ ਆ, ਅਸੀਂ ਤਾਂ ਕਦੀ ਉਹਨਾਂ ਦੇ ਪੈਰ ਦੇ, ਉਹ ਤਾਂ ਇੱਕ ਘੰਟੇ ਬਾਅਦ ਤਾਂ ਉਹਨਾਂ ਦਾ ਕੰਮ ਗਰਮ ਹੁੰਦਾ ਸੀ ਗਲੇ ਦਾ, ਸਟੇਜ ਪਰਫਾਰਮੈਂਸ।
ਹੂੰ ਹੂੰ। ਹਾਂਜੀ ਹਾਂਜੀ।
ਉਹਨਾਂ ਨੇ ਭਾਜੀ ਨਾਮ ਸਟੇਜਾਂ 'ਤੇ ਜਾ ਜਾ ਕੇ ਬਣਾਇਆ, ਗਾਣੇ ਗਾ ਗਾ ਕੇ ਨਾਮ ਨਹੀਂ ਬਣਦਾ ਹੁੰਦਾ।
ਹੂੰ ਹੂੰ।
ਤੁਸੀਂ ਅੱਜ ਮੈਂ ਤੁਹਾਡੇ ਪਰਿਵਾਰ 'ਚ ਗਾ ਰਿਹਾ, ਜੇ ਤੁਹਾਨੂੰ ਮੈਂ ਚੰਗਾ ਲੱਗੂਗਾ ਤਾਂ ਤਾਂਹੀਓ ਤੁਸੀਂ ਮੈਨੂੰ ਅੱਗੇ ਕਦੀ ਸੇਵਾ ਦਾ ਮੌਕਾ ਦਿਓਗੇ ਨਾ ਜੀ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਉਹਨਾਂ ਦਾ ਮੁਕਾਮ ਹਾਸਲ ਅਸੀਂ ਕਿੱਥੋਂ ਕਰ ਸਕਦੇ?
ਹੂੰ
ਪੰਜਾਬ ਦੇ ਆਹ 4-5 ਵੱਡੇ ਸਿੰਗਰ ਇਹ ਸਦੀਆਂ ਬਾਅਦ ਪੈਦਾ ਹੁੰਦੇ ਆ ਜੀ, ਹੁਣ ਕਿੱਥੇ ਪੈਦਾ ਹੋਣੇ ਇਹ ਬੰਦੇ?
ਹੂੰ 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 ਹੂੰ
ਮਾਣਕ ਸਾਹਿਬ, ਸਦੀਕ ਸਾਹਿਬ ਅਤੇ ਉਸ ਤੋਂ ਬਾਅਦ ਚਮਕੀਲਾ ਜੀ ਹੋ ਗਏ। ਇਹ ਵੱਡੀ ਜਿਹੜੀ ਪ੍ਰੀਮੀਅਮ ਕਲਾਸ ਸੀਗੀ ਜੀ ਗਾਇਕੀ ਦੀ।
ਹੂੰ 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 ਹੂੰ।
ਅਤੇ ਹੁਣ ਇਹਨਾਂ ਨੂੰ ਦੇਖ ਦੇਖ ਕੇ ਲੋਕ ਆਪਣਾ ਵਿੱਚੋਂ ਕੁਛ ਨਾ ਕੁਛ ਕੱਢ ਕੇ ਆਪਣੇ ਗਾਣੇ ਤਿਆਰ ਕਰ ਰਹੇ। ਅੱਜ ਕੱਲ੍ਹ ਤਾਂ ਬੱਚੇ ਗਾ ਰਹੇ ਆ ਜੀ ਹੁਣ। ਇਹ ਕੰਮ ਬੜਾ ਔਖਾ ਜੀ, ਇਹ ਟਾਈਮ ਲੱਗਦਾ ਹੁੰਦਾ ਇਹਨਾਂ ਚੀਜ਼ਾਂ ਨੂੰ।
ਬਿਲਕੁਲ। ਹੂੰ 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 ਹੂੰ।
ਹਾਂਜੀ।
ਪੁਰਾਣੀਆਂ ਗੱਲਾਂ ਬਾਤਾਂ ਜਿਹੜੀਆਂ ਜਦੋਂ ਬਚਪਨ ਚ ਸੀਗੇ ਤੁਸੀਂ, ਤੇ ਗੱਲਾਂ ਬਾਤਾਂ ਯਾਦ ਆਉਂਦੀਆਂ? ਕੋਈ ਮਾੜਾ ਮੋਟਾ ਕੋਈ ਕਿੱਸਾ ਇਹੋ ਜਿਹਾ ਕੋਈ ਬੜਾ ਯਾਦ ਆਉਂਦਾ ਹੋਵੇ ਫਾਦਰ ਸਾਹਿਬ ਨਾਲ ਗੁਜ਼ਾਰਿਆ?
ਭਾਜੀ ਕਿੱਸੇ ਤਾਂ ਬਹੁਤ ਨੇ, ਬਸ ਕਿਸ ਤਰ੍ਹਾਂ ਦਾ ਕਿੱਸਾ ਸੁਣਨਾ ਤੁਸੀਂ?
ਮਤਲਬ ਕੋਈ ਸੁਣਾ ਦਿਓ ਵੀ ਆਹ ਗੱਲ ਮੈਨੂੰ ਫਾਦਰ ਸਾਹਿਬ ਦੀ ਜਦੋਂ ਮੈਂ ਉੱਠਦਾ ਬੈਠਦਾ ਉੱਠਦਾ ਜਾਂ ਕੋਈ ਕੰਮ ਤੇ ਜਾਂਦਾ ਮੈਨੂੰ ਫਾਦਰ ਸਾਹਿਬ ਬੜੇ ਯਾਦ ਆਉਂਦੇ ਆ, ਆਹ ਗੱਲਾਂ ਕਰਦੇ ਹੁੰਦੇ ਸੀ।
ਮੈਂ ਜੀ ਹੁਣ ਵੀ ਜਦੋਂ ਵੀ ਇੰਡੀਆ ਉਹਨਾਂ ਦੇ ਕਮਰੇ 'ਚ ਜਾ ਕੇ ਸੌਂ ਜਾਈਦਾ, ਉੱਥੇ ਉਹਨਾਂ ਦੇ ਕੱਪੜੇ ਪਏ ਆ, ਉਹਨਾਂ ਦੇ ਡਰੈਸਾਂ ਬਕਾਇਦਾ।
ਹੂੰ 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 ਹੂੰ
ਲੋਕ ਆਉਂਦੇ ਆ ਜੀ ਘਰ ਦੇ ਬਾਹਰ ਬੁੱਕੇ ਰੱਖ ਜਾਂਦੇ ਆ, ਵਿਚਾਰੇ ਰੋ ਕੇ ਚਲੇ ਜਾਂਦੇ ਆ।
ਹੂੰ
ਕੋਈ ਕਹਿੰਦਾ ਜੀ ਸਾਨੂੰ ਉਹਨਾਂ ਦੀ ਜੁੱਤੀ ਦੇ ਦਿਓ, ਕੋਈ ਕੈਂਠਾ ਦੇ ਦਿਓ, ਉਹਨਾਂ ਦੀ ਡਰੈਸਾਂ ਦੇ ਦਿਓ।
ਹੂੰ ਹੂੰ
ਅਤੇ ਉਹ ਰਾਤ ਨੂੰ ਕਈ ਵਾਰੀ ਸੁਪਨੇ 'ਚ ਜਾਂ ਕਈ ਵਾਰੀ ਐਸੀ ਕੋਈ ਗੱਲ ਯਾਦ ਆ ਜਾਣੀ। ਇੱਕ ਵਾਰੀ ਕਿਤੇ ਗਾ ਰਹੇ ਸੀ ਜੀ ਪ੍ਰੋਗਰਾਮ 'ਤੇ, ਥੋੜ੍ਹੀ ਪੇਨ ਫੀਲ ਕਰ ਰਹੇ ਸੀ ਪੇਟ 'ਚ।
ਹੂੰ ਹੂੰ ਹੂੰ
ਅਸੀਂ ਵੀ ਲਾਈਟਲੀ ਲੈ ਗਏ, ਵੈਸੇ ਉਹਨਾਂ ਨੂੰ ਪੇਨ ਹੁੰਦੀ ਹੁੰਦੀ ਸੀ, ਕਿਉਂਕਿ ਉਹਨਾਂ ਦਾ ਗਾਣਾ ਹੀ ਸੁਰ ਹੀ ਐਸਾ ਹੁੰਦਾ ਸੀ ਨਾ ਜੀ, ਜਿਹੜਾ ਫੋਕ ਹੈ ਨਾ ਪੰਜਾਬ ਦਾ, ਉਹ ਉੱਚਾ ਹਾਈ ਸਕੇਲ 'ਤੇ ਹੀ ਗਾਇਆ ਜਾਂਦਾ ਭਾਜੀ।
ਹੂੰ ਹੂੰ ਹੂੰ
ਅਤੇ ਉਹ ਗਾਉਂਦੇ ਹੁੰਦੇ ਸੀ। ਮੈਂ ਤਾਂ ਕਿਉਂਕਿ ਮੈਂ ਜ਼ਿਆਦਾ ਟਾਈਮ ਇੱਥੇ ਪਰਿਵਾਰ ਕੈਨੇਡਾ ਹੋਣ ਕਰਕੇ ਅਸੀਂ ਜ਼ਿੰਦਗੀ ਦਾ ਉਹ ਜਿਹੜਾ ਗੋਲਡਨ ਟਾਈਮ ਸੀ ਅਸੀਂ ਗਵਾ ਲਿਆ ਭਾਜੀ।
ਹੂੰ
ਅਤੇ ਉਹ ਜਿਹੜਾ ਕੋਲ ਰਹਿਣ ਵਾਲਾ ਕੰਮ ਸੀਗਾ, ਹੁਣ ਮੈਂ ਇੱਥੇ ਹੁੰਦਾ ਸੀ, ਪਿੱਛੇ ਹੁਣ ਕਿਹੜਾ ਭਾਜੀ ਹੈਗੇ ਆ, ਸਾਨੂੰ ਫਿਕਰ ਨਹੀਂ ਹੁੰਦਾ ਸੀ, ਸਾਨੂੰ ਪਤਾ ਯਾਰ ਭਾਜੀ ਹੈਗੇ, ਕੋਈ ਚੱਕਰ ਨਹੀਂ, ਪ੍ਰੋਗਰਾਮਾਂ 'ਤੇ ਨਾਲ ਹੀ ਹੁੰਦੇ ਸੀਗੇ।
ਹੂੰ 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 ਹੂੰ
ਉਹ ਇੱਕ ਵਾਰੀ ਕਿਤੇ ਉਹਨਾਂ ਦਾ ਗਲਾ ਬਹੁਤ ਥੱਕਿਆ ਸੀ ਅਤੇ ਉਹ ਮੈਨੂੰ ਕਹਿੰਦੇ ਅੱਜ ਤੈਨੂੰ ਨਾਲ ਜਾਣਾ ਪੈਣਾ ਯਾਰ, ਵੀ ਮੈਂ ਕਿਹਾ ਮੈਂ ਤਾਂ ਅਜੇ ਤੁਹਾਡੇ ਸਾਹਮਣੇ ਮੈਂ ਕੀ ਗਾਊਂਗਾ।
ਹੂੰ ਹਾਂਜੀ। ਹੂੰ
ਉਹ ਬਸ ਕਿਰਪਾ ਐਸੀ ਕੋਈ ਮਾਲਕ ਦੀ ਹੋਈ ਜੀ, ਘੰਟਾ ਕੁ ਮੈਂ ਉਹਨਾਂ ਦੇ ਪਿੱਛੇ ਮਾਈਕ ਫੜ ਕੇ ਉਹਨਾਂ ਨੇ ਬੋਲੀ ਹਿਲਾਈ ਜੀ ਬਸ।
ਹੂੰ
ਮੈਨੂੰ ਐਸਾ ਪਰਮਾਤਮਾ ਦੀ ਕੋਈ ਕਿਰਪਾ ਹੋਈ ਵੀ ਉਹਨਾਂ ਦਾ ਨਾਲ ਸਾਹ ਹੀ ਮੈਂ ਆਵਾਜ਼ ਇੱਦਾਂ ਦੀ ਰਲੀ, ਪਰਮਾਤਮਾ ਨੇ ਐਸਾ ਕੋਈ ਬਣਾਇਆ ਸਬੱਬ ਵੀ ਉਹ ਕਈ ਚੀਜ਼ਾਂ ਇੱਦਾਂ ਦੀਆਂ ਨਾਲ ਇੱਦਾਂ ਦੇ ਕਿੱਸੇ ਯਾਦ ਆ ਜਾਂਦੇ ਆ ਵੀ ਕਿੱਥੇ ਉਹ ਹੁਣ ਚੀਜ਼ਾਂ ਦਿਖਣੀਆਂ, ਸੁਪਨਿਆਂ 'ਚ ਹੀ ਉਹ ਚੀਜ਼ ਰਹਿ ਗਈ ਬਸ ਬਣ ਕੇ।
ਹੂੰ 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 ਹੂੰ। ਬੜੇ ਸੁਪਰ ਹਿੱਟ Song ਉਹਨਾਂ ਨੇ ਲੋਕਾਂ ਦੀ ਝੋਲੀ 'ਚ ਪਾਏ ਹਨਾ।
ਹਾਂਜੀ।
ਕਲੀਆਂ ਗਾਈਆਂ ਉਹਨਾਂ ਨੇ, ਮਿਰਜ਼ਾ ਗਾਇਆ, ਬਥੇਰਾ ਕੁਛ ਗਾਇਆ, ਨਵਾਂ ਲੈ ਲਿਆ ਟਰੱਕ ਛਿੰਦੇ ਯਾਰ ਨੇ, ਬਾਬਿਆਂ ਦੇ ਕਿੰਨੇ ਕੁ ਗਾਣੇ ਆਪਾਂ ਉਹਨਾਂ ਦੇ ਦੇਖੀਏ ਕਿ ਉਹ ਲੋਕ ਗੀਤ ਬਣ ਗਏ ਹਨਾ।
ਹਾਂਜੀ। ਲੋਕ ਹਾਂਜੀ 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 ਜੀ।
ਤੁਹਾਨੂੰ ਉਹਨਾਂ ਸਾਰਿਆਂ ਦੇ ਵਿੱਚੋਂ, ਕਿਉਂਕਿ ਗਾਣੇ ਤਾਂ ਸਾਰੇ ਹੀ ਤੁਹਾਨੂੰ ਪਸੰਦ ਆ, ਤੁਹਾਡਾ ਆਨਸਰ ਇਹ ਹੋਊਗਾ ਕਿ ਗਾਣੇ ਤਾਂ ਉਹਨਾਂ ਦੇ ਇੱਕ ਇੱਕ ਗਾਣਾ ਸਾਡੇ ਦਿਲ ਦੇ ਨੇੜੇ ਆ, ਪਰ ਜਿਹੜੇ ਤੁਸੀਂ ਆਮ ਹੀ ਗੁਣਗੁਣਾਉਂਦੇ ਰਹਿੰਦੇ ਉਹਨਾਂ ਦੇ ਗਾਣੇ, ਇੱਕ ਅੱਧਾ ਗਾਣਾ ਸਾਡੇ ਦਰਸ਼ਕਾਂ ਨੂੰ ਤੁਸੀਂ ਗਾ ਕੇ ਸੁਣਾਓ ਪਲੀਜ਼।
ਹਾਂਜੀ ਜੀ ਹਾਂਜੀ। ਉਹਨਾਂ ਦਾ ਸਭ ਤੋਂ ਵੱਡਾ ਗੀਤ ਭਾਜੀ ਬਹੁਤ ਧਾਰਮਿਕ ਗੀਤ ਸੀਗਾ, ਉੱਚਾ ਦਰ ਬਾਬੇ ਨਾਨਕ ਦਾ।
ਹੂੰ ਬਿਲਕੁਲ ਜੀ, ਬਿਲਕੁਲ।
ਉਹ ਮੈਂ ਹੁਣ ਪਿੱਛੇ ਜੇ ਮੈਂ ਪਾਕਿਸਤਾਨ ਗਿਆ ਜੀ ਅਤੇ ਮੈਨੂੰ ਬੜਾ ਸੁਭਾਗ ਪ੍ਰਾਪਤ ਹੋਇਆ ਗੁਰੂ ਨਾਨਕ ਪਾਤਸ਼ਾਹ।
ਹੂੰ ਹੂੰ
ਉਹ ਮੈਂ ਉਸ ਜਗ੍ਹਾ 'ਤੇ ਗੁਰੂ ਨਾਨਕ ਪਾਤਸ਼ਾਹ ਦੀ ਸਾਹਮਣੇ ਜੋਤ ਹੈ ਜੀ, ਉੱਥੇ ਬਹਿ ਕੇ ਮੈਂ ਬੈਠਾ ਅਤੇ ਉੱਥੇ ਇੱਦਾਂ ਹੀ ਤੁਹਾਡੇ ਵਾਂਗੂ ਮੀਡੀਆ ਭਰਾ ਆ ਗਏ ਅਤੇ ਪਾਕਿਸਤਾਨ ਦੇ।
ਹੂੰ ਹਾਂਜੀ।
ਉਹ ਮੈਨੂੰ ਕਹਿੰਦੇ, ਉਹਨਾਂ ਨੇ ਕਿਸੇ ਨੇ ਉੱਥੇ ਸਾਡੇ ਨਾਲ ਗਰੁੱਪ 'ਚ ਸੀਗੇ ਵੀ, ਉਹ ਕਹਿੰਦੇ ਜੀ ਇਹ ਫੋਕ ਸਿੰਗਰ ਸੁਰਿੰਦਰ ਸ਼ਿੰਦਾ ਜੀ ਦੇ ਬੇਟੇ ਆ, ਵੀ ਇਹਨਾਂ ਨੇ ਫਾਦਰ ਸਾਹਿਬ ਨੇ ਉੱਚਾ ਦਰ ਬਾਬੇ ਨਾਨਕ ਦਾ ਫਿਲਮ ਦੇ ਵਿੱਚ ਗੀਤ ਗਾਇਆ ਸੀ, ਉਹ 'ਚ ਉਹਨਾਂ ਨੇ ਰੋਲ ਵੀ ਕੀਤਾ ਸੀ ਫਕੀਰ ਦਾ।
ਹੂੰ ਬਿਲਕੁਲ ਜੀ।
ਉਹ ਮੇਰੇ ਤੋਂ ਮੈਨੂੰ ਕਹਿੰਦੇ ਤੁਸੀਂ ਸੁਣਾ ਦੋਗੇ? ਮੈਂ ਕਿਹਾ ਜੀ ਉਹ ਤਾਂ ਬਹੁਤ ਔਖਾ ਗਾਣਾ, ਮੈਂ ਕਿਵੇਂ ਗਾਊਂਗਾ।
ਹੂੰ
ਉਹ ਪਰ ਮੈਂ ਫਿਰ ਵੀ ਫਾਦਰ ਸਾਹਿਬ ਨੂੰ ਯਾਦ ਕਰਕੇ ਉਹ ਗਾਣਾ ਹੁੰਦਾ ਜੀ, ਉਹ ਮੈਂ ਤੁਹਾਡੀ ਨਜ਼ਰ।
ਹੂੰ ਹਾਂਜੀ, ਬਿਲਕੁਲ ਜੀ, ਬਿਲਕੁਲ।
ਛੱਡ ਦੇ ਉਸ ਦਾਤਾ ਦੇ ਉੱਤੇ, ਤੇ ਬਣ ਜਾ ਆਪ ਨਿਮਾਣਾ। ਦਿਲ ਤੇਰੇ ਦੀਆਂ ਬੁੱਝਣ ਵਾਲਾ, ਓ ਨਾਨਕ ਮਨ ਭਾਣਾ, ਓ ਨਾਨਕ ਮਨ ਭਾਣਾ। ਇਹ ਸੀ
ਬਿਲਕੁਲ। ਇੱਕ ਵਾਰੀ ਤਾਂ ਕੁਝ ਕੁ ਮਿੰਟ ਲਈ ਤਾਂ ਇਹੀ ਲੱਗਦਾ ਕਿ ਅਸੀਂ ਜਨਾਬ ਸੁਰਿੰਦਰ ਸ਼ਿੰਦਾ ਜੀ ਨੂੰ ਹੀ ਸੁਣ ਰਹੇ ਹਾਂ।
ਜੀ।
ਸੋ ਆਸ ਕਰਦੇ ਹਾਂ ਕਿ ਤੁਹਾਡੀ ਆਵਾਜ਼ ਇੱਦਾਂ ਹੀ ਬੁਲੰਦ ਰਹੇ।
ਜੀ।
ਅਖੀਰ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਕੀ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਸੁਨੇਹਾ ਤਾਂ ਭਾਜੀ ਕੀ ਦੇਣਾ ਆਪਾਂ, ਸਾਡੇ ਸਰੋਤੇ ਬਹੁਤ ਸੂਝਵਾਨ ਨੇ।
ਹੂੰ ਹੂੰ
ਅਸੀਂ ਤਾਂ ਤੁਹਾਡੇ ਸੇਵਾਦਾਰ ਹਾਂ ਜੀ, ਵੀ ਜੋ ਸਮਾਜ ਪ੍ਰਤੀ ਜੋ ਆਪਣਾ ਸਾਡਾ ਚੈਨਲ Voice of India ਕਰ ਰਿਹਾ ਆਪਣੇ ਸਰਵਿਸ, ਜੋ ਕਮਿਊਨਿਟੀ ਵਾਸਤੇ ਸੇਵਾ ਹੈ ਜੀ।
ਜੀ। ਹੂੰ ਹੂੰ
ਅਸੀਂ ਤਾਂ ਗਾਇਕ ਹਾਂ ਜੀ, ਅਸੀਂ ਤਾਂ ਆਪਣੀ ਗਾਇਕੀ ਨਾਲ, ਆਪਣੇ ਸੰਗੀਤ ਨਾਲ ਤੁਹਾਡੀ ਸੇਵਾ ਕਰ ਸਕਦੇ ਹਾਂ।
ਬਿਲਕੁਲ।
ਬਾਕੀ ਇਹੀ ਹੈ ਵੀ ਚੰਗਾ ਸੁਣੋ, ਕਿਉਂਕਿ ਆਪਣੇ ਕਲਚਰ ਨੂੰ ਤੋਂ ਦੂਰ ਨਾ ਜਾਓ, ਕਿਉਂਕਿ ਕੁਛ ਚੀਜ਼ਾਂ ਤੁਹਾਡੇ 'ਤੇ ਭਾਰੂ ਹੋ ਰਹੀਆਂ ਨੇ, ਵੈਸਟਰਨ ਜਿਹੜਾ ਚੀਜ਼ਾਂ ਆ ਰਹੀਆਂ।
ਹੂੰ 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 ਹੂੰ
ਗੀਤ ਸੰਗੀਤ ਨੂੰ ਪਿਆਰ ਕਰੋ, ਆਪਣੇ ਮਾਂ ਬਾਪ ਨੂੰ ਪਿਆਰ ਕਰੋ, ਬਸ ਇਹੀ ਸਾਡੀ ਤਾਂ, ਮੇਰੀ ਤਾਂ ਬੇਨਤੀ ਹੈ, ਮੈਸੇਜ ਛੋਟਾ ਜਿਹਾ ਹੈਗਾ।
ਹੂੰ। ਆਉਣ ਵਾਲੇ ਸਮੇਂ ਦੇ ਵਿੱਚ ਨਵਾਂ ਕੀ ਲੈ ਕੇ ਆ ਰਹੇ ਹੋ?
ਨਵਾਂ ਭਾਜੀ ਹੁਣ ਗਾਣਾ ਇੱਕ ਕੀਤਾ ਫਾਦਰ ਸਾਹਿਬ ਦਾ, ਵਿੱਚ ਹੀ ਰਹਿ ਗਿਆ ਸੀਗਾ ਜੀ, ਉਹ ਕਰ ਰਹੇ ਹਾਂ, ਅਤੇ ਕੋਈ ਫਿਲਮ 'ਤੇ ਕੰਮ ਚੱਲ ਰਿਹਾ ਵਾ, ਅਤੇ ਇੱਕ ਗੀਤ ਸਾਡੇ ਗੁਰਦਾਸ ਖਹਿੜਾ ਭਾਜੀ ਅਤੇ ਯੁੱਧਵੀਰ ਮਾਣਕ ਜੀ ਦੇ ਨਾਲ ਕੋਈ ਸਾਡਾ ਕੋਈ ਕੋਲੈਬੋਰੇਸ਼ਨ ਦੀ ਗੱਲਬਾਤ ਚੱਲਦੀ ਪਈ ਹੈ।
ਹੂੰ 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 ਜੀ ਜੀ।
ਬਾਕੀ ਜਿਹੜੇ ਗਾਣੇ ਕੋਈ ਰਹਿ ਗਏ ਉਹ ਫਿਰ ਗੁਰਦਾਸ ਖਹਿੜਾ ਭਾਜੀ ਤੁਹਾਡੇ ਨਾਲ ਸਾਂਝੀਆਂ ਕਰਨਗੇ ਗੱਲਾਂ।
ਹੂੰ ਹੂੰ ਓਕੇ ਜੀ।
ਬਾਕੀ ਹੁਣ ਉਹਨਾਂ ਦੀ ਗਾਇਕੀ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ, ਫੋਕ ਨੂੰ ਉਹ ਸੰਭਾਲ ਕੇ ਉਹਨਾਂ ਦੇ ਪੁਰਾਣੇ ਗੀਤ ਦੁਬਾਰਾ ਰਿਕਾਰਡ ਕਰਾ ਰਹੇ ਹਾਂ, ਕਿਉਂਕਿ ਉਸ ਟਾਈਮ HMV company ਹੀ ਹੁੰਦੀ ਸੀ, ਉਸ ਟਾਈਮ ਇੰਨਾ ਮਾਧਿਅਮ ਵੀ ਨਹੀਂ ਸੀਗਾ।
ਹੂੰ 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 ਹਾਂਜੀ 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 ਹਾਂਜੀ। ਹੂੰ
ਹੁਣ ਉਹੀ ਗਾਣਿਆਂ ਨੂੰ ਦੁਬਾਰਾ ਲੋਕਾਂ ਦੇ ਨਜ਼ਰ ਕਰਾਂਗੇ।
ਹੂੰ ਹੂੰ ਹੂੰ। ਕੋਈ ਨਵਾਂ ਗਾਣਾ ਜੇ ਤੁਸੀਂ ਦੋ ਬੋਲ।
ਹਾਂਜੀ। ਨਵੇਂ ਗਾਣੇ ਦਾ ਭਾਜੀ ਅਜੇ ਕੰਟਰੈਕਟ 'ਚ ਹੈ, ਮੈਂ ਜਲਦੀ ਤੁਹਾਨੂੰ ਸੁਣਾਊਂਗਾ, ਤੁਹਾਨੂੰ ਭੇਜੂੰਗਾ ਵੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਨ ਮਨਿੰਦਰ ਸ਼ਿੰਦਾ ਜੀ। ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਜੇਕਰ ਤੁਹਾਡਾ ਕੋਈ ਇਹਨਾਂ ਨਾਲ ਕੋਈ ਤੁਹਾਡਾ ਕੋਈ ਕੁਐਸਚਨ ਆ ਤਾਂ ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਆਪਣਾ ਕੋਈ ਦੱਸ ਸਕਦੇ ਹੋ ਸਾਨੂੰ, ਤੇ ਕੋਸ਼ਿਸ਼ ਕਰਾਂਗੇ ਅਸੀਂ ਇਹਨਾਂ ਤੋਂ ਉਸ ਤੁਹਾਡੇ ਕੁਐਸਚਨ ਦਾ ਆਨਸਰ ਵੀ ਲਵਾਂਗੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਇਸ ਨੂੰ ਸ਼ੇਅਰ ਕਰ ਸਕਦੇ ਆ ਜਾਂ ਲਾਈਕ ਕਰ ਸਕਦੇ ਆ ਤਾਂ ਜ਼ਰੂਰ ਇਸ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਓ ਤਾਂ ਕਿ ਇਹਨਾਂ ਦਾ ਸੁਨੇਹਾ ਤੁਹਾਡੇ ਸਾਰਿਆਂ ਤੱਕ ਪਹੁੰਚ ਸਕੇ। ਸੋ ਤਦ ਤੱਕ ਸਾਨੂੰ ਦੋਨਾਂ ਨੂੰ ਦਿਓ ਆਗਿਆ, ਨਵੀਂ ਕਿਸੇ ਸ਼ਖਸੀਅਤ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਸਤਿ ਸ਼੍ਰੀ ਅਕਾਲ।